ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾਵਾਂਗੇ ਚੂਰੀ ਚੂਰਮਾ ਦੇ ਲੱਡੂ ਬਣਾਵਾਂਗੇ, ਤੇ ਉਹ ਆਪਾਂ ਕਿੱਦਾਂ ਬਣਾਵਾਂਗੇ ਉਹ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਵੀਡੀਓ 'ਚ। ਤੇ ਸਭ ਤੋਂ ਪਹਿਲਾਂ ਆਪਾਂ ਆਪਾਂ ਤਾਂ ਉੱਦਾਂ ਸ਼ੱਕਰ ਵੀ ਪਾ ਸਕਦੇ ਹਾਂ, ਪਰ ਆਪਣੇ ਕੋਲ ਗੁੜ ਆ, ਆਪਾਂ ਗੁੜ ਪਾਵਾਂਗੇ। ਤੇ ਆਪਾਂ ਕਿੱਦਾਂ ਇਹਨੂੰ ਬਣਾਵਾਂਗੇ ਚੂਰੀ ਨੂੰ, ਤੇ ਆ ਜਾਓ ਫਿਰ ਮੇਰੀ ਵੀਡੀਓ ਨੂੰ ਦੇਖੋ ਐਂਡ ਤੱਕ, ਸਕਿਪ ਨਾ ਕਰਿਓ। ਅੱਜ ਆਪਾਂ ਬਣਾਵਾਂਗੇ ਚੂਰੀ। ਜਿੱਦਾਂ ਕਿ ਤੁਸੀਂ ਦੇਖ ਹੀ ਚੁੱਕੇ ਆ ਕਿ ਆਪਾਂ ਗੁੜ ਇਹਦੇ ਵਿੱਚ ਪਾ ਲਿਆ ਸੀਗਾ ਤੇ ਰੋਟੀ ਆਪਣੀ ਬਣ ਕੇ ਤਿਆਰ ਹੋ ਗਈ ਆ। ਰੋਟੀ ਆਪਾਂ ਥੋੜ੍ਹੀ ਜਿਹੀ ਮੋਟੀ ਲਵਾਂਗੇ ਤੇ ਇਹਨੂੰ ਇਹਦੇ ਵਿੱਚ ਚੂਰ ਕੇ ਸਿੱਟਾਂਗੇ। ਚੂਰੀ ਨੂੰ ਆਪਾਂ ਬਣਾਉਣ ਵਾਸਤੇ ਰੋਟੀ ਨੂੰ ਆਪਾਂ ਇੱਦਾਂ ਇਸ ਤਰ੍ਹਾਂ ਕਰ ਲਿਆ, ਚੂਰ ਚੂਰਾਂਗੇ ਰੋਟੀ ਨੂੰ, ਚੂਰ ਕੇ ਮਤਲਬ ਕਹਿੰਦੇ ਮੋਟੇ ਮੋਟੇ ਪੀਸ ਕਰ ਲਾਂਗੇ ਰੋਟੀ ਦੇ। ਵਿੱਚ ਪਾਵਾਂਗੇ ਆਪਾਂ ਦੇਸੀ ਘਿਓ, ਤੇ ਦੇਸੀ ਘੀ ਪਾਵਾਂਗੇ ਤੇ ਉਹਦੇ ਨਾਲ ਬਣਾਵਾਂਗੇ ਆਪਾਂ ਚੂਰੀ। ਤੇ ਨਾਲ ਆਪਾਂ ਤਿਆਰ ਕੀਤੀ ਅੱਜ ਲੱਸੀ। ਆਪਣਾ ਅੱਜ ਦਾ ਲੰਚ ਹੈਗਾ ਆ ਚੂਰੀ ਪਲੱਸ ਲੱਸੀ। ਤੇ ਹੁਣ ਆਪਾਂ ਇਹਨੂੰ ਬਣਾਉਣ ਲੱਗੇ ਆ ਤੇ ਇਹਨੂੰ ਕਰਾਂਗੇ ਮਿਕਸ। ਘਿਓ ਆਪਣਾ ਆਪਾਂ ਗਰਮ ਕਰ ਚੁੱਕੇ ਆ। ਆਹ ਆਪਾਂ ਘਿਓ ਗਰਮ ਕੀਤਾ ਹੋਇਆ ਤੇ ਇਹਦੇ 'ਚ ਆਪਾਂ ਐਡ ਕਰਾਂਗੇ ਹੁਣ। ਇੱਦਾਂ ਕਰਕੇ ਆਪਾਂ ਰੋਟੀਆਂ ਨੂੰ ਮਿਕਸ ਕਰ ਲਾਂਗੇ ਵਿੱਚ ਤੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ ਤੇ ਵਿੱਚ ਜਿੰਨੀ ਵੀ ਆਪਾਂ ਨੂੰ ਲੋੜ ਹੋਊਗੀ ਮਤਲਬ ਗੁੜ ਦੀ ਹੋਰ ਪਾ ਲਾਂਗੇ। ਜੇ ਸ਼ੱਕਰ ਹੈਗੀ ਤਾਂ ਸ਼ੱਕਰ ਜ਼ਿਆਦਾ ਤੋਂ ਬੈਸਟ ਆ, ਕਿਉਂਕਿ ਸ਼ੱਕਰ ਥੋੜ੍ਹੀ ਜਿਹੀ ਖੁਰ ਵੀ ਛੇਤੀ ਜਾਂਦੀ ਆ। ਤੇ ਇਹ ਆਪਾਂ ਘਿਓ ਇਹਦੇ 'ਚ ਆਪਾਂ ਗੁੜ ਪਾਇਆ, ਗੁੜ ਆਪਣਾ ਤੁਹਾਨੂੰ ਪਤਾ ਛੇਤੀ ਨਹੀਂ ਹੁੰਦਾ ਹੈਗਾ ਮਿਕਸ। ਇੱਦਾਂ ਕਰਕੇ ਆਪਾਂ ਇਹਨੂੰ ਸਾਰੇ ਨੂੰ ਮਿਕਸ ਕਰ ਲੈਣਾ ਤੇ ਮਿਕਸ ਕਰਕੇ ਤੇ ਬਣਾਵਾਂਗੇ ਆਪਾਂ ਅੱਜ ਦਾ ਲਈ ਚੂਰਮਾ। ਲੱਡੂ ਬਣ ਜਾਂਦੇ ਨੇ ਇਹਦੇ, ਬੜੇ ਵਧੀਆ ਲੱਗਦੇ, ਬੜੇ ਸਵਾਦ ਲੱਗਦੇ ਨੇ। ਤੇ ਇੰਡੀਆ ਤੇ ਖਾਂਦੇ ਰਹੇ ਹਾਂ ਤੇ ਇੱਥੇ ਆਪਾਂ
ਉਹ ਟੇਸਟ ਨਹੀਂ ਆਉਂਦੀ, ਪਰ ਫੀਲਿੰਗ ਜੀ ਤਾਂ ਲੈਣੀ ਹੈ।
ਵੀਡ ਪਰ ਉੱਦਾਂ ਦਾ ਟੇਸਟ ਤਾਂ ਨਹੀਂ ਆਉਂਦਾ, ਪਰ ਫੀਲਿੰਗ ਲੈ ਸਕਦੇ ਹਾਂ ਆਪਾਂ ਵੀ ਆਹ ਅਸੀਂ ਖਾਧਾ ਆ। ਪਰ ਥੋੜ੍ਹਾ ਘਿਓ, ਕਿਉਂਕਿ ਆਪਣਾ ਜਿਹੜਾ ਦੇ ਇੰਡੀਆ 'ਚ ਘਿਓ ਹੁੰਦਾ ਉਹ ਥੋੜ੍ਹਾ ਜਿਹਾ ਉਹਦੀ ਖੁਸ਼ਬੂ ਜਿਹੀ ਵੀ ਆਉਂਦੀ ਆ, ਪਰ ਆਹ ਜਿਹੜਾ ਘਿਓ ਹੈ ਇਹਦੀ ਇੰਨੀ ਖੁਸ਼ਬੂ ਨਹੀਂ ਹੈਗੀ, ਕਿਉਂਕਿ ਇਹ ਮੱਖਣੀ ਇੱਥੋਂ ਆਪਾਂ ਲਈ ਸੀਗੀ। ਤੇ ਹੁਣ ਜਿੰਨਾ ਕੁ ਆਪਾਂ ਮਿੱਠਾ ਖਾਣਾ ਆ ਉਸ ਹਿਸਾਬ ਨਾਲ ਆਪਾਂ ਐਡ ਕਰ ਸਕਦੇ ਹਾਂ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਨਾ ਮਿਕਸ ਕਰ ਲਈਏ। ਮਿਕਸ ਕਰਨ ਤੋਂ ਬਾਅਦ ਆਪਾਂ ਇਹਨੂੰ ਤੁਹਾਨੂੰ ਫਾਈਨਲ ਲੁੱਕ ਦਿਖਾਵਾਂਗੇ। ਮੇਰੀ ਵੀਡੀਓ ਨੂੰ ਸਕਿਪ ਨਾ ਕਰਿਓ। ਜੇ ਮੇਰੀ ਵੀਡੀਓ ਵਧੀਆ ਲੱਗਦੀ ਹੈ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਤੇ ਹੁਣ ਆਪਾਂ ਇਹਦੀ ਫਾਈਨਲ ਲੁੱਕ ਤੁਹਾਨੂੰ ਦਿਖਾਉਂਦੇ ਹਾਂ ਤੇ ਬਣੇ ਰਹੋ ਮੇਰੀ ਵੀਡੀਓ ਦੇ ਨਾਲ ਐਂਡ ਤੱਕ। ਜਿੱਦਾਂ ਆਪਾਂ ਤੁਹਾਨੂੰ ਦੱਸਿਆ ਸੀ ਕਿ ਇੱਦਾਂ ਕਰਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਆਹ ਤੁਸੀਂ ਦੇਖ ਸਕਦੇ ਆ ਆਪਾਂ ਮਿਕਸ ਕਰ ਚੁੱਕੇ ਹਾਂ ਚੰਗੀ ਤਰ੍ਹਾਂ। ਫਿਰ ਇਹਦੇ ਬਣਾ ਲਾਂਗੇ ਆਪਾਂ ਲੱਡੂ ਤੇ ਨਾਲ ਬਣਾ ਲਈ ਆਪਾਂ ਲੱਸੀ।
ਜੀਰਾ ਪਾ ਕੇ, ਕਾਲਾ ਲੂਣ ਪਾ ਕੇ ਵਿੱਚ ਤੇ ਕਾਲੀਆਂ ਮਿਰਚਾਂ ਪਾ ਕੇ ਵਿੱਚ ਤੇ ਲੱਸੀ ਬਣਾ ਲਈ। ਇੱਧਰ ਅਸੀਂ ਇੱਧਰ ਬਣਾ ਲਿਆ, ਇੱਧਰ ਅਸੀਂ ਬਣਾ ਲਿਆ ਆ ਕੀ ਕਹਿੰਦੇ ਆ ਆਪਾਂ, ਚੂਰੀ, ਚੂਰਮਾ, ਚੂਰੀ।
ਵੱਟਾਂ ਇਹਨਾਂ ਨੂੰ? ਵੱਟਦਾ।
ਮਤਲਬ ਕਿ ਇਹਦੇ ਲੱਡੂ ਬਣਾਵਾਂਗੇ, ਚੂਰਮਾ ਬਣ ਜੂਗਾ। ਜੇ ਇਹਨੂੰ ਇੱਦਾਂ ਖਾਵਾਂਗੇ ਫਿਰ ਇਹਨੂੰ ਚੂਰੀ ਬਣ ਜੂਗੀ। ਚੂਰੀ ਤਾਂ ਵੈਸੇ ਖੰਡ ਵਾਲੀ ਹੁੰਦੀ, ਪਰ ਆਪਾਂ ਗੁੜ ਵਾਲੇ ਬਣਾਏ ਨੇ। ਹਜੇ ਹੋਰ ਮਿਕਸ ਕਰ ਆ ਦੇਖ।
ਹੋਰ ਕਰਾਂ?
ਹਾਂ।
ਢਿੱਡ 'ਚ ਹੀ ਜਾਣਾ ਹੈ, ਹੋਰ ਇੱਥੇ ਨੂੰ ਕੀ ਕਰਨਾ?
ਨਹੀਂ ਹਾਂ। ਤੇ ਇਸ ਕਰਕੇ ਆਪਾਂ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਹੋਰ ਘੀ ਪਾ ਲੈਂਦੇ ਹਾਂ। ਇਹਨੂੰ ਆਪਾਂ ਚੰਗੀ ਤਰ੍ਹਾਂ ਇੱਦਾਂ ਕਰਕੇ ਮਿਕਸ ਕਰ ਲੈਣਾ। ਫਿਰ ਇਹਦਾ ਬਣਾ ਲਾਂਗੇ ਆਪਾਂ ਲੱਡੂ। ਲੱਡੂ ਬਣਾ ਕੇ ਫਿਰ ਆਪਾਂ ਖਾਵਾਂਗੇ ਇਹਨੂੰ ਲੱਸੀ ਦੇ ਨਾਲ, ਇੰਜੋਏ ਲੰਚ। ਤੇ ਅੱਜ ਜਦੋਂ ਬਣ ਜਾਂਦੇ ਨੇ ਲੱਡੂ ਤੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਜਿਨ੍ਹਾਂ ਜਿਨ੍ਹਾਂ ਨੇ ਖਾਣੇ ਆ ਤੇ ਆ ਸਕਦੇ ਆ, ਖੁੱਲ੍ਹਾ ਸੱਦਾ ਆ। ਜਿੰਨਾ ਹਿੱਸੇ 'ਚ ਆਇਆ ਉਨਾ ਹੀ ਮਿਲਣਾ ਖਾਣ ਨੂੰ, ਤੇ ਆ ਸਕਦੇ ਆ ਸਾਰੇ ਜਾਣੇ। ਆਪਾਂ ਬਣਾਇਆ ਅੱਜ ਪਹਿਲੀ ਵਾਰ ਚੂਰਮਾ, ਇੰਡੀਆ ਵਾਲੀ ਫੀਲਿੰਗ ਲਈ ਆ। ਇੱਦਾਂ ਕਰਕੇ ਆਪਾਂ ਲੱਡੂ ਬਣਾਉਣੇ ਸ਼ੁਰੂ ਕਰ ਦਿੱਤੇ ਆ। ਆਹ ਬਣ ਗਏ ਆਪਣੇ ਲੱਡੂ ਚੂਰਮਾ। ਆਹ ਤੁਸੀਂ ਦੇਖ ਸਕਦੇ ਆ, ਆਪਣੇ ਪਹਿਲੀ ਚੂਰਮਾ ਬਣ ਚੁੱਕਿਆ। ਨਦਰ ਇੱਧਰ ਆ। ਹੂੰ ਆਹ ਆਪਾਂ ਬਣਾ ਲਿਆ ਚੂਰਮਾ। ਮਤਲਬ ਜਿੱਦਾਂ ਦਾ ਵੀ ਆਪਾਂ ਨੂੰ ਬਣਾਉਣਾ ਆਪਾਂ ਪਹਿਲੀ ਵਾਰ ਬਣਾ ਲਿਆ ਆ। ਹੁਣ ਇਹਨੂੰ ਆਪਾਂ ਖਾਂਦੇ ਆ ਤੇ ਇੰਜੋਏ ਕਰਦੇ ਆ। ਤੇ ਆ ਜਾਓ ਜਿਹਨੇ ਜਿਹਨੇ ਖਾਣਾ ਆ। ਤੇ ਭੁੱਖ ਲੱਗ ਚੁੱਕੀ, ਭੁੱਖ ਲੱਗ ਚੁੱਕੀ ਆ।
ਕਈ ਤੇ ਰਾਤ ਦੀਆਂ ਰੋਟੀਆਂ ਦੀ ਬਣਾਉਂਦੇ ਹੁੰਦੇ ਨੇ।
ਨਹੀਂ, ਉਹ ਚੂਰੀ ਬਣਦੀ ਰਾਤ ਦੀ ਰੋਟੀਆਂ ਦੀ, ਇਹ ਤੇ ਚੂਰਮਾ ਹੈ। ਤਾਜ਼ੀ ਰੋਟੀ ਬਣਾ ਕੇ ਥੋੜ੍ਹੀ ਮੋਟੀ ਸਾਈਜ਼, ਮੋਟਾ ਸਾਈਜ਼ ਰੋਟੀ ਦਾ ਰੱਖ ਕੇ, ਇਸ ਕਰਕੇ ਆਪਾਂ ਇੱਦਾਂ ਕਰਕੇ ਬਣਾ ਲਈਆਂ ਨੇ ਆਪਣਾ ਚੂਰਮਾ। ਹੁਣ ਆਪਾਂ ਇਹਨੂੰ ਖਾਵਾਂਗੇ। ਤੇ ਜੇ ਤੁਹਾਨੂੰ ਆਪਣੀ ਆਹ ਵੀਡੀਓ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਇਹ ਸੀ ਸਾਡੀ ਛੋਟੀ ਜਿਹੀ ਵੀਡੀਓ, ਅੱਜ ਦੀ ਰੈਸਪੀ ਚੂਰਮੇ ਦੇ ਨਾਲ। ਗੁੱਡ ਬਾਏ, ਟੇਕ ਕੇਅਰ। ਮਿਲਦੇ ਆ ਜਲਦੀ ਇੱਕ ਆਪਾਂ ਨਵੀਂ ਰੈਸਪੀ ਦੇ ਨਾਲ।